ਤਾਂ ਅੱਜ ਸੱਤਵੇਂ ਨਰਾਤੇ ਦੇ ਮੌਕੇ ਤੇ ਮਾਤਾ ਮਹਾਕਾਲੀ ਦੇ ਮੰਦਿਰ ਦੇ ਵਿੱਚ ਭਗਤਾਂ ਦੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਨੇ। ਗੱਲ ਕੀਤੀ ਜਾਵੇ ਸੰਗਰੂਰ ਸ਼ਹਿਰ ਦੀ ਤਾਂ ਇੱਥੇ ਮਾਂ ਦਾ ਪ੍ਰਸਿੱਧ ਮਹਾਕਾਲੀ ਮੰਦਿਰ, ਜੋ ਕਿ ਤਕਰੀਬਨ 175 ਸਾਲ ਪੁਰਾਣਾ ਮੰਦਿਰ ਹੈ। ਦੂਰੋਂ ਦੂਰੋਂ ਭਗਤ ਇੱਥੇ ਮੱਥਾ ਟੇਕਣ ਆਉਂਦੇ ਨੇ ਤੇ ਲੰਮੀਆਂ ਕਤਾਰਾਂ 'ਚ ਲੱਗ ਕੇ ਮੱਥਾ ਟੇਕਦੇ ਨੇ। ਹਰ ਸਾਲ ਮਾਂ ਦੇ ਦਰਬਾਰ ਦੇ ਵਿੱਚ ਸ਼ਰਧਾਲੂਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਸ਼ਰਧਾਲੂਆਂ ਦੀ ਆਸਥਾ ਦਾ ਕੇਂਦਰ ਇਸ ਮੰਦਿਰ ਦੇ ਲਈ ਮਾਨਤਾ ਹੈ ਕਿ ਜੋ ਵੀ ਇੱਥੇ ਸੱਚੇ ਮਨ ਦੇ ਨਾਲ ਆਉਂਦਾ, ਉਸ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ।
ਕੀ ਨਾਮ ਹੈ ਜੀ ਆਪਣਾ?
ਨੀਤੂ ਰਾਣੀ।
ਨੀਤੂ ਜੀ, ਕੀ ਕਹਿਣਾ ਚਾਹੋਗੇ, ਮਾਤਾ ਦਰਬਾਰ ਦੇ ਮੱਥਾ ਟੇਕਣ ਆਏ ਹੋ, ਕਿਹੜਾ ਪੁਰਾਣਾ ਮੰਦਿਰ ਹੈ?
ਇਹ ਬਹੁਤ ਪ੍ਰਾਚੀਨ ਮੰਦਿਰ ਹੈ, 175 ਸਾਲ ਪੁਰਾਣਾ ਮੰਦਿਰ ਹੈ। ਇੱਥੇ ਦੇਖਿਆ ਜਾਂਦਾ ਹੈ ਕਿ ਹਰ ਸਾਲ ਦੀ ਤਰ੍ਹਾਂ ਭੀੜ ਵੱਧਦੀ ਜਾਂਦੀ ਹੈ, ਕਿਉਂਕਿ ਇੱਥੇ ਵੀ ਹਰ ਇੱਕ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇਗੀਆਂ। ਦਿਨੋਂ ਦਿਨ ਦੇਖਿਆ ਜਾਵੇ ਨਰਾਤਿਆਂ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੁੰਦਾ ਹੈਗਾ। ਲੋਕ ਦੂਰੋਂ ਦੂਰੋਂ ਆਉਂਦੇ ਆ ਬਹੁਤ, ਆਹ ਵੀ ਸਾਡੀ ਮਨੋਕਾਮਨਾ ਪੂਰੀ ਹੋਵੇ। ਲੋਕਾਂ ਦੀ ਮਨੋਕਾਮਨਾ ਵੀ ਬਹੁਤ ਪੂਰੀਆਂ ਹੁੰਦੀਆਂ ਨੇ। ਮੈਨੂੰ ਵੀ ਕਈ ਸਾਲ ਹੋ ਗਏ ਕਿ ਮੈਂ ਵਰਤ, ਨੌ ਵਰਤ ਪੂਰੇ ਰੱਖਦੀ ਹਾਂ ਤੇ ਮੇਰੀਆਂ ਮਨੋਕਾਮਨਾ ਵੀ ਬਹੁਤ ਪੂਰੀਆਂ ਹੋਈਆਂ ਨੇ। ਤੇ ਮੈਂ ਮਾਤਾ ਮੂਹਰੇ ਅੱਗੇ ਅਰਦਾਸ ਕਰਦੀ ਹਾਂ ਕਿ ਜਿੱਦਾਂ ਲੋਕ ਆਪਣੀ ਮਨੋਕਾਮਨਾ ਇੱਥੇ ਲੈ ਕੇ ਆਉਂਦੇ ਆ, ਉਹਨਾਂ ਸਾਰਿਆਂ ਦੀ ਮਨੋਕਾਮਨਾ ਜ਼ਰੂਰ ਪੂਰੀਆਂ ਹੋਣ।
ਪ੍ਰਬੰਧ ਕਿਹੇ ਨੇ ਮੰਦਿਰ ਦੇ?
ਮੰਦਿਰ ਦੇ ਪ੍ਰਬੰਧ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ, ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਆ। ਸਜਾਵਟ ਨਾਲ ਦੇਖੋਗੇ ਤੁਸੀਂ, ਸਾਰੀ ਸਜਾਵਟ ਬਹੁਤ ਸੋਹਣੀ ਕੀਤੀ ਹੋਈ ਹੈ ਤੇ ਬਾਕੀ ਲੰਗਰਾਂ ਦਾ ਇਹਨਾਂ ਨੇ ਅਲੱਗ ਤੋਂ ਇੰਤਜ਼ਾਮ ਕਰ ਰੱਖਿਆ ਹੈ, ਜਿੱਦਾਂ ਕਿ ਵਰਤ ਜਿਨ੍ਹਾਂ ਦੇ ਰੱਖੇ ਹੋਏ ਆ ਉਹਨਾਂ ਲਈ ਅਲੱਗ ਤੋਂ ਹੈ ਤੇ ਜੋ ਕੋਈ ਰੋਟੀ ਵਗੈਰਾ ਜੋ ਵੀ ਹੈ ਉਹਨਾਂ ਲਈ ਅਲੱਗ ਤੋਂ ਪ੍ਰਬੰਧ ਰੱਖੇ ਹੋਏ ਆ। ਬਹੁਤ ਸੋਹਣੇ ਪ੍ਰਬੰਧ ਨੇ ਇਹਨਾਂ ਦੇ।
ਮਾਤਾ ਦੇ ਭਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਸਾਰੇ ਮਾਤਾ ਦੇ ਭਗਤਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਆਪਣੀ ਸ਼ਰਧਾ ਨਾਲ ਇੱਥੇ ਆਓ, ਲਾਈਨਾਂ ਦੇ ਵਿੱਚ ਲੱਗੋ ਤੇ ਮੱਥਾ ਟੇਕੋ, ਤੁਹਾਡੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਹੋਣਗੀਆਂ। ਜੈ ਮਾਤਾ ਦੀ। ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਜੀ ਗੁਰਵਿੰਦਰ ਸਿੰਘ, ਮੈਂ ਇੱਥੇ ਲੋਕਲ ਸੰਗਰੂਰ ਤੋਂ ਹੀ ਹਾਂ। ਮਾਤਾ ਦੇ ਦਰਬਾਰ ਬਾਰੇ ਕੀ ਮਹਿਮਾ ਦੱਸ ਸਕਦੇ ਆਪਾਂ, ਕਿਉਂਕਿ ਲਗਾਤਾਰ ਅਸੀਂ ਇੱਥੇ ਮੱਥਾ ਟੇਕਦੇ ਹਾਂ। ਅਸੀਂ ਨਰਾਤਿਆਂ ਵੇਲੇ ਨਹੀਂ, ਅਸੀਂ ਸ਼ਨੀਵਾਰ ਨੂੰ ਵੀ ਵੈਸੇ ਵੀ ਲੰਘਦੇ ਵੜਦੇ ਮਾਤਾ ਦੇ ਦਰਬਾਰ ਵਿੱਚ ਮੱਥਾ ਟੇਕ ਕੇ ਜਾਂਦੇ ਹਾਂ। ਜੋ ਮਨੋਕਾਮਨਾਵਾਂ ਨੇ ਉਹ ਪੂਰੀਆਂ ਹੁੰਦੀਆਂ ਨੇ। ਨਰਾਤਿਆਂ ਵੇਲੇ ਨਹੀਂ, ਅਕਸਰ ਵੀ ਅਸੀਂ ਦੇਖਦੇ ਹਾਂ ਕਿ ਇੱਥੇ ਭਗਤ ਜਨ ਹਨ ਜੋ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੇ ਹਨ, ਕਿਉਂਕਿ ਲੰਗਰ ਦਾ ਇੱਥੇ ਪ੍ਰਬੰਧ ਕੀਤਾ ਜਾਂਦਾ ਹੈ। ਉੱਥੇ ਹੀ ਰਹਿਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਰਹਿਣ ਦਾ ਵੀ ਉਹਨਾਂ ਦਾ ਜੋ ਭਗਤ ਕੋਈ ਦੂਰੋਂ ਆਉਂਦਾ ਤਾਂ ਉਹਨਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ। ਹਰ ਸਾਲ ਮਾਤਾ ਦੇ ਨਰਾਤਿਆਂ 'ਚ ਤਾਂ ਭੀੜ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਕਿਉਂਕਿ ਜੋ ਕੋਈ ਸੱਚੀ ਸ਼ਰਧਾ ਲੈ ਕੇ ਆਪਣੀ ਉਰੇ ਮੱਥਾ ਟੇਕਦਾ ਹੈ, ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ। ਤਾਂ ਮਾਤਾ ਦੇ ਭਗਤ ਅੱਗੇ ਦੱਸਦੇ ਨੇ ਕਿ ਬਈ ਤੂੰ ਮਾਤਾ ਦੇ ਮੰਦਿਰ 'ਚ ਜਾ, ਉੱਥੇ ਮੱਥਾ ਟੇਕ, ਤੇਰੀ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਹੋਣਗੀਆਂ। ਸੱਚੀ ਸ਼ਰਧਾ ਨਾਲ ਕੀਤੀ ਹੋਈ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈ। ਤੇ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਅਸੀਂ ਦੇਖਿਆ ਕਿ ਮਾਤਾ ਦੇ ਮੰਦਿਰ ਦੇ ਬਾਹਰ ਜੋ ਦੁਕਾਨਾਂ ਨੇ ਉਹ ਸਜ ਜਾਂਦੀਆਂ ਹਨ, ਦੁਕਾਨਾਂ ਸਜਦੀਆਂ ਨੇ, ਦੁਕਾਨਾਂ ਦੇ ਵਿੱਚ ਲੋਕ ਸਮਾਨ ਖਰੀਦਦੇ ਹਨ ਤਾਂ ਉੱਥੇ ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ ਹੈ।
ਮੰਦਿਰ ਦੀ ਸਜਾਵਟ ਦੀ ਗੱਲ ਕੀਤੀ ਜਾਵੇ, ਮੰਦਿਰ ਦੀ ਪ੍ਰਬੰਧਕ ਕਮੇਟੀ ਹੈ, ਉਸ ਵੱਲੋਂ ਮੰਦਿਰ ਦੀ ਬਹੁਤ ਜ਼ਿਆਦਾ ਸਜਾਵਟ ਕੀਤੀ ਜਾਂਦੀ ਹੈ ਅਤੇ ਅਸੀਂ ਮਾਤਾ ਦੇ ਭਗਤਾਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਜੋ ਤੁਸੀਂ ਇੱਥੇ ਆਓ, ਸੱਚੀ ਸ਼ਰਧਾ ਨਾਲ ਮੱਥਾ ਟੇਕੋ ਅਤੇ ਮਾਤਾ ਤੁਹਾਡੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰੇਗੀ। ਜੈ ਮਾਤਾ ਦੀ।
मैं यही कहूँगा, माता रानी का आशीर्वाद लेते हुए सभी कतारबद्ध होकर के और शांति प्रिय होकर के माता रानी का आशीर्वाद लें और सर्वे भवन्तु सुखिनः, सर्वे सन्तु निरामया, सर्वे भद्राणि पश्यन्तु मा कश्चित् दुख भाग भवेत्। और सभी निरोगी रहें, स्वस्थ रहें और सभी माता रानी का आशीर्वाद लें। ये एक महापर्व है, माता रानी का आशीर्वाद लेते हुए और माता रानी का आशीर्वाद लें और प्रार्थना करें अपने परिवार के लिए, संसार के लिए, प्रदेश के लिए सुख शांति बनी रहे। देखिए, जो है ये जो माता के जो हैं जितने भी 52 शक्तिपीठ हैं वो शिव जी के कारण ही हुए हैं, इसलिए उनको पति रूप में शिव जी है, पति रूप में है, इसलिए माता कहती हैं कि पहले मेरे पति परमेश्वर का आप आशीर्वाद लीजिए, उनकी पूजा करिए, इसके बाद मेरा आशीर्वाद लीजिए।
ਕੀ ਨਾਮ ਹੈ ਆਪਣਾ?
ਰਣਜੀਤ ਜਿੰਦਲ।
ਕੀ ਕਹਿਣਾ ਚਾਹੋਗੇ ਸਰ, ਮਾਂ ਦੇ ਦਰਬਾਰ ਤੇ ਮੱਥਾ ਟੇਕਣ ਆਏ ਹੋਵੋਗੇ, ਕੀ ਕਹਿਣਾ ਚਾਹੋਗੇ?
ਬਸ ਮਾਈ ਦਾ ਆਸ਼ੀਰਵਾਦ ਲੈਣ ਲਈ ਆਏ ਆ। ਉਰੀ ਜੰਮ ਪਲ ਕੇ ਬੜੇ ਹੋਏ ਆ। ਇਸੇ ਮੰਦਿਰ ਦੀਆਂ, ਇਸੇ ਪ੍ਰਾਂਗਣ ਦੇ ਵਿੱਚ ਹੀ, ਮਾਤਾ ਦੀ ਸੇਵਾ ਦੇ ਵਿੱਚ ਹੀ ਸਾਨੂੰ ਬੜਾ ਆਸ਼ੀਰਵਾਦ ਹੈ। ਪਰਮਾਤਮਾ ਤੇ ਮਾਤਾ ਦਾ ਜਿਹੜਾ ਆਸ਼ੀਰਵਾਦ ਹੈ, ਉਹ ਸਦਾ ਸਾਰਿਆਂ ਲਈ ਇੱਥੇ ਲੋਕ ਲੈ ਕੇ ਜਾਂਦੇ ਨੇ।
ਕਿੰਨਾ ਪੁਰਾਣਾ ਮੰਦਿਰ ਹੈ ਜੀ?
ਹਾਂਜੀ।
ਕਿੰਨਾ ਪੁਰਾਣਾ ਮੰਦਿਰ ਹੈ?
ਇਹ ਮੰਦਿਰ ਤਕਰੀਬਨ 100 ਸਾਲ ਤੋਂ ਵੱਧ ਦਾ ਪੁਰਾਣਾ ਮੰਦਿਰ ਹੈਗਾ ਤੇ ਬੜਾ ਪ੍ਰਾਚੀਨ ਮੰਦਿਰ ਹੈ। ਜਿਹੜੇ ਜਿਹੜੇ ਲੋਕ ਆਪਣੀ ਆਸਥਾ ਨਾਲ ਆਪਣੀਆਂ ਭਾਵਨਾਵਾਂ ਲੈ ਕੇ ਆਉਂਦੇ ਨੇ, ਉਹਨਾਂ ਸਭ ਦੀਆਂ ਭਾਵਨਾਵਾਂ ਪੂਰੀਆਂ ਹੁੰਦੀਆਂ।
ਆਪਾਂ ਦੇਖ ਰਹੇ ਹਾਂ ਕਿ ਹਰ ਸਾਲ ਭੀੜ ਵੱਧਦੀ ਜਾਂਦੀ ਹੈ ਲਗਾਤਾਰ।
ਦੇਖੋ, ਜਿਹੜਾ ਸਮਾਂ ਹੈ ਪ੍ਰਚਾਰ ਦਾ ਸਮਾਂ ਹੈ। ਜਿਉਂ-ਜਿਉਂ ਪ੍ਰਚਾਰ ਵਧੀ ਜਾਂਦਾ ਹੈਗਾ, ਉਸ ਤਰ੍ਹਾਂ ਦੀ ਆਸਥਾ ਵੀ ਪਰਮਾਤਮਾ ਦੇ ਵਿੱਚ, ਮਾਤਾ ਕਾਲੀ ਦੇ ਵਿੱਚ ਲੋਕਾਂ ਦੀ ਵਧੀ ਜਾਂਦੀ ਹੈ।
ਪ੍ਰਬੰਧ ਦੀ ਗੱਲ ਕਰੀ ਜਾਵੇ, ਕਿਹੋ ਜਿਹੇ ਪ੍ਰਬੰਧ ਨੇ ਮੰਦਿਰ ਵਿੱਚ?
ਠੀਕ ਹੈ, ਪ੍ਰਬੰਧਕ ਠੀਕ ਨੇ, ਪ੍ਰਬੰਧ ਵਧੀਆ।